ਅ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ ਅਰ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲਿਆ ਅਸੀਂ ਇਹ ਮੌਂਟੀ ਕਰ ਲੋ ਵਾਲਿਆਂ ਦੀ ਹੈ ਜੀ ਤੇ ਅਸੀਂ ਬਿਲਕੁਲ ਮੈਸੇਜ ਲਾਇਆ ਜੀ ਮੈਸੇਜ ਤਾਂ ਦੇਖੋ ਹਰ ਇੱਕ ਬੱਚੇ-ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਿਆ ਵੀ ਪੰਜਾਬ ਬੰਦਾ ਤੇ ਉਸ ਤੋਂ ਵੀ ਜਦੋਂ ਜਦੋਂ ਅਸੀਂ ਚੱਲ ਗਏ ਜਦੋਂ ਚੱਲ ਕੇ ਚਲੇ ਉਹਨਾਂ ਕੋਲੇ ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ ਜਿਹੜਾ ਹੁਣ ਗੇਟ ਨਹੀਂ ਖੁੱਲਿਆ ਗਿਆ ਉਹਦਾ ਵੀ ਪਿੱਛਾ ਦੇ ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ ਪਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਤੇ ਅਸੀਂ ਇਹਦੇ ਕਈ ਦਿਨ ਮੰਦਰ ਖਾਦੀਏ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਰਗਾ ਕਰਤਾ ਪ੍ਰਸ਼ਾਸਨ ਨੂੰ ਤਾਂ ਵੀਰਾਂ ਨੂੰ ਕੀ ਪੀ ਕਰਦੇ ਹਾਂ ਤਾਂ ਵੀਰਾਂ ਨੂੰ ਅਪੀਲ ਇਹ ਕਰਦੇ ਆਂ ਅਸੀਂ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮ ਬ੍ਰਾਂਡਰ ਕੱਪੜੇ ਖਰੀਦਦੇ ਹੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀ ਇੰਤਜ਼ਾਰੀਆਂ ਕਿਉਂ ਭਰੀਏ ਇਹ ਮੇਰੀ ਪਰਜ ਯੂਰਪੀਲਾ ਕਿਸਾਨ ਵੀਰਾਂ ਨੂੰ ਸਾਡੇ ਜੂਥ ਨੂੰ ਵੀ ਇਹ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਫੈਕਟਰੀ ਹੈ ਕਿੱਥੇ ਕਿੱਥੇ ਆ ਇਹ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਹੈ ਜੀ ਤੁਹਾਨੂੰ ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ ਉਹਦੇ ਤੇ ਸਟੱਟਾ ਇਹ ਰੋਡ ਦੇ ਨਾਲ ਆ ਦੁਬਾਰ ਇਹਨਾਂ ਦੀਆਂ ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ ਨਾ ਘਰ ਨਾ ਚੱਲ ਰਿਹਾ ਔਰ ਸਾਰਾ ਪੰਜਾਬ ਬੰਦ ਹਰੇਕ ਪਾਸੇ ਸਾਨੂੰ ਵਧੀਆ ਰਿਸਪਾਂਸ ਮਿਲਿਆ ਇਹ ਮੌਂਟੀ ਕਾਰਲੋ ਦੀ ਫੈਕਟਰੀ ਹੈ ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ ਅੰਦਰ 70-80 ਬੰਦੇ ਕੰਮ ਅਧਰ ਕਰ ਰਹੇ ਨੇ ਅਸੀਂ ਬੇਨਤੀ ਕੱਲੀ ਕੱਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਅਸੀਂ ਇਹਨਾਂ ਨੂੰ ਹੁਣ ਵੀ ਰਿਕਵੈਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ ਹੁਣ ਅਸੀਂ ਆਪਣੀ ਜਿਹੜੀ ਸਾਡੀ ਇੱਥੇ ਲੁਧਿਆਣੇ ਜਿਹੜੀ ਹਾਈ ਕਮਾਂਡ ਹੈਗੀ ਹੈ ਇਹਦਾ ਮੀਟਿੰਗ ਕਰਕੇ ਕੋਈ ਕਰਨੇ ਆ ਵੀ ਕਿ ਇਸਦੇ ਅਸੀਂ ਕੀ ਐਕਸ਼ਨ ਲੈਣਾ ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ ਜਿਹੜੇ ਇਹਨਾਂ ਨੇ ਸਾਡ ਨਾਲ ਆਪਣਾ ਵਿਵਹਾਰ ਕੀਤਾ ਆ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ ਰਿਕੁਐਸਟ ਕੀਤੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਬਾਈ ਸਾਰੇ ਅਧਾਰੇ ਪੂਰੇ ਪੰਜਾਬ ਦੇ ਬੰਦੇ ਨੇ ਇਕੱਲੇ ਖੋਲੀ ਬੈਠੇ ਨੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ ਜੋ ਵੀ ਹੈਗਾ ਆ ਦੂਜੀਆਂ ਸਟੇਟਾਂ ਵਾਲੇ ਵੀ ਆ ਕੇ ਇੱਥੇ ਕੰਮ ਕਰ ਰਹੇ ਨੇ ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈਗੀ ਪਰ ਜਦੋਂ ਅਸੀਂ ਇੱਕ ਫੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ ਸਾਹਮਣੇ ਕਿਹਾ ਸੀ ਬੰਦ ਰੱਖਾਂਗੇ ਪਰ ਇਹ ਮੌਂਟੀ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਆ ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਉਹ ਮੌਂਟੀ ਕਾਰਲੋ ਉਸ ਵਾਲਿਆਂ ਨੇ ਇਹ ਆਜੋ ਫਿਰ ਸਿੱਧੇ ਹੋ ਗਏ ਜਿਵੇਂ ਬਾਨੀਆਂ ਦਾ ਸਟੋਰ ਬੰਦ ਕੀਤੇ ਸੀਗੇ ਇਹਨਾਂ ਦਾ ਸਮਾਨ ਲੈਣਾ ਬੰ ਇਹ ਦਾ ਬੜਾ ਮਤਲਬ ਸਾਡੇ ਉਲਟ ਨੇ। ਇਹ ਸਾਡੀਆਂ ਗੱਲਾਂ ਨਹੀਂ ਸੁਣਦੇ। ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾਉ ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ। ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ ਇਹਨਾਂ ਤੋਂ ਮਾਲ ਲੈਣਾ ਬੰਦ ਕਰੋ। ਇਹਨਾਂ ਨੂੰ ਅਲਕਲ ਆ ਜੂਗੀ ਵੀ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਆ। ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ। ਇਹਨਾਂ ਨੂੰ ਜਦੋਂ ਵਪਾਰਕ ਸੱਟ ਲੱਗਦੀ ਆ ਉਦੋਂ ਹੀ ਸੁਣਦੇ ਨੇ, ਉਂਝ ਨਹੀਂ ਸੁਣਦੇ। ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵਪਾਰੀਆਂ ਨੂੰ ਬੇਨਤੀ ਕਰੂੰਗਾ ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ, ਮੁੰਡੀ ਕਰ ਲਓ ਵੀਰੇ ਬੰਦ ਕਰੋ। ਇਹ ਸਾਡੇ ਨਾਲ ਨਹੀਂ ਹੈਗੇ। ਧੰਨਵਾਦ।